ਦੇ ਕੋਲ ਜੀਵਨ ਜੀਣ ਦੀ ਸਹੀ ਕਲਾ ਹੁੰਦੀ ਹੈ, ਸਹੀ ਸਮਝ ਹੁੰਦੀ ਹੈ, ਜਿਨ੍ਹਾਂ ਦਾ ਜੀਵਨ ਸਹੀ ਮਾਰਗ ਤੇ ਚੱਲਦਾ ਹੈ, ਫਿਰ ਖੁਸ਼ੀਆਂ ਦੀ ਮੰਜ਼ਿਲ ਮਿਲਦੀ ਵੀ ਉਹਨਾਂ ਨੂੰ ਹੈ। ਤਾਂ ਜਿਨ੍ਹਾਂ ਦਾ ਮਾਰਗ ਹੀ ਗਲਤ ਹੋਵੇ, ਤਾਂ ਫਿਰ ਤੁਸੀਂ ਆਪ ਸੋਚੋ, ਗਲਤ ਮਾਰਗ ਤੇ ਚੱਲ ਕੇ ਕਦੀ ਬੰਦਾ ਆਪਣੀ ਅਸਲੀ ਮੰਜ਼ਿਲ ਤੱਕ ਨਹੀਂ ਪਹੁੰਚ ਸਕਦਾ। ਇਸ ਲਈ ਇਨਸਾਨ ਦੇ ਜੀਵਨ 'ਚ ਅਗਰ ਅੱਜ ਦੇਖਿਆ ਜਾਵੇ, ਇਹ ਦੁੱਖਾਂ ਪਰੇਸ਼ਾਨੀਆਂ ਦਾ ਕਾਰਨ ਹੈ ਕੀ? ਕਦੀ ਸੋਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਡੇ ਕੋਲ ਕਿੰਨੇ ਜੀਵ ਆ ਕੇ ਬੇਨਤੀ ਕਰਦੇ ਐ। ਉਹ ਜਦ ਵੀ ਬੇਨਤੀ ਕਰਦੇ ਆ ਨਾ, ਤਾਂ ਪਤਾ ਬੇਨਤੀ ਉਹਨਾਂ ਦੀ ਕੀ ਹੁੰਦੀ ਹੈ? ਜੀ ਮੇਰੇ ਜੀਵਨ 'ਚ ਦੁੱਖ ਬਹੁਤ ਹੈ। ਔਰ ਕਾਰਨ ਕੀ ਦੱਸਣਗੇ? ਮੇਰੀ ਕਿਸਮਤ ਮਾੜੀ ਹੈ, ਆ ਕਿਸੇ ਗ੍ਰਹਿ ਦਾ ਦੋਸ਼ ਹੈ, ਕਿਸੇ ਫਲਾਣੇ ਦਾ ਦੋਸ਼ ਹੈ, ਕਿਸੇ ਨੇ ਕੁਝ ਕਰ ਦਿੱਤਾ। ਯਾਨੀ ਉਹਨਾਂ ਨੂੰ ਸਾਰਿਆਂ ਦੇ ਦੋਸ਼ ਨਜ਼ਰ ਆਉਂਦੇ ਐ, ਪਰ ਆਪਣਾ ਦੋਸ਼ ਨਜ਼ਰ ਨਹੀਂ ਆਉਂਦਾ ਕਿ ਮੈਂ ਹੀ ਉਹ ਗਲਤੀਆਂ ਵਿੱਚ ਫਸਿਆ ਹੋਇਆ, ਮੈਂ ਹੀ ਗਲਤ ਕਰਮ ਕਰ ਰਿਹਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਸਮਝ ਲਓ ਇੱਕ ਕਿਸਾਨ ਹੈ ਜਾਂ ਇੱਕ ਮਾਲੀ ਹੈ। ਹੁਣ ਇੱਕ ਮਾਲੀ ਨੇ ਬੀਜ ਬੋ ਦਿੱਤਾ ਔਰ ਜਦੋਂ ਨਿਕਲਿਆ ਉਹ ਜ਼ਮੀਨ ਵਿੱਚੋਂ ਪੇੜ, ਤਾਂ ਨਿਕਲਿਆ ਕਿੱਕਰ ਦਾ। ਤਾਂ ਹੁਣ ਮਾਲੀ ਕਵੇ ਜਾਂ ਕਿਸਾਨ ਕਵੇ, ਇਹ ਕਿੱਕਰ ਦਾ ਪੇੜ ਕਿੱਦਾਂ ਨਿਕਲਿਆ? ਲੱਗਦਾ ਕਿਸੇ ਨੇ ਕੁਝ ਕਰ ਦਿੱਤਾ, ਲੱਗਦਾ ਸ਼ਨੀ ਭਾਰਾ ਹੈ, ਲੱਗਦਾ ਫਲਾਨਾ ਗ੍ਰਹਿ ਮਾੜਾ ਹੈ ਜਿਹੜਾ ਇੱਥੋਂ ਕਿੱਕਰ ਦਾ ਬੀਜ ਨਿਕਲੇ, ਪੇੜ ਨਿਕਲਿਆ ਆ। ਤਾਂ ਹੁਣ ਜਿਹੜਾ ਸਮਝਦਾਰ ਹੋਏਗਾ ਉਹ ਕਹੇਗਾ, ਉਹ ਮਾਲੀ ਜਾਂ ਕਿਸਾਨ ਭਾਈ, ਦੋਸ਼ ਕਿਹਨੂੰ ਦਿੰਦਾ ਹੈ? ਦੋਸ਼ ਕਿਹਨੂੰ ਦਿੰਦਾ ਹੈ? ਜੇ ਕਿੱਕਰ ਉੱਗੀ ਹੈ ਤੇ ਇਹਦਾ ਮਤਲਬ ਬੀਜੀ ਵੀ ਤੂੰ ਕਿੱਕਰ ਹੀ ਹੋਣੀ ਹੈ, ਕਿਉਂਕਿ ਇਹ ਤਾਂ ਹੋ ਹੀ ਨਹੀਂ ਸਕਦਾ ਕਿ ਤੂੰ ਅੰਬ ਬੀਜਿਆ ਹੋਵੇ ਤਾਂ ਕਿੱਕਰ ਨਿਕਲਿਆ ਹੋਵੇ। ਹੁਣ ਉੱਥੇ ਜੇ ਬੰਦਾ ਦੂਜੇ ਨੂੰ ਦੋਸ਼ ਦੇਗਾ ਤਾਂ ਨਾ ਸਮਝੀ ਹੈ, ਪਰ ਜੇ ਬੰਦਾ ਕਹੇਗਾ ਹਾਂ ਇਹ ਮੈਨੂੰ ਹੀ ਭੁਲੇਖਾ ਲੱਗ ਗਿਆ, ਮੇਰੇ ਤੋਂ ਹੀ ਗਲਤੀ ਹੋ ਗਈ ਕਿ ਮੈਂ ਅੰਬ ਦਾ ਬੀਜ ਸਮਝ ਕੇ ਕਿੱਕਰ ਦਾ ਬੀਜ ਦਿੱਤਾ, ਹੁਣ ਜੇ ਮੇਰੀ ਗਲਤੀ ਹੈ ਤਾਂ ਅੱਗੇ ਤੋਂ ਇਹਦਾ ਸੁਧਾਰ ਵੀ ਮੈਂ ਕਰਨਾ ਤਾਂ ਕਿ ਦੁਬਾਰਾ ਗਲਤੀ ਨਾ ਹੋਵੇ। ਜਦੋਂ ਆਪਣੀ ਤਰਫ ਆਵਾਂਗੇ ਤਾਂ ਸੁਧਾਰ ਦੀ ਗੁੰਜਾਇਸ਼ ਹੈ, ਤਾਂ ਜਦੋਂ ਦੋਸ਼ ਹੀ ਦੂਜੇ ਨੂੰ ਦੇਈ ਜਾਵਾਂਗੇ ਤਾਂ ਫਿਰ ਤਾਂ ਸੁਧਾਰ ਦੀ ਕੋਈ ਗੁੰਜਾਇਸ਼ ਹੀ ਨਹੀਂ ਹੈ। ਸਮਝ ਰਹੇ ਹੋ ਕਿ ਨਹੀਂ? ਜ਼ਰਾ ਸਮਝਣਾ ਸਾਰਿਆਂ ਨੇ ਕਿ ਜੇ ਬੰਦਾ ਕਹੇ ਗਲਤੀ ਉਹਦੀ ਹੈ ਤਾਂ ਫਿਰ ਉਹ ਸੁਧਰੇ ਨਾ ਸੁਧਰੇ, ਫਿਰ ਇਹਦਾ ਮਤਲਬ ਸਾਰੀ ਜ਼ਿੰਦਗੀ ਮੈਂ ਫਿਰ ਕੀ ਹੋਣਾ ਹੈ? ਜ਼ਰਾ ਸੋਚ ਕੇ ਦੇਖੋ। ਹੁਣ ਜਿੱਦਾਂ ਫਰਜ਼ ਕਰੋ ਬੰਦਾ ਕਹੇ ਤੂੰ ਦੁਖੀ ਕਿਉਂ? ਉਹਦੀ ਵਜ੍ਹਾ ਨਾਲ ਮੈਂ ਦੁਖੀ ਹਾਂ। ਤਾਂ ਜੇ ਮੈਂ ਆਪਣੇ ਦੁੱਖ ਸੁੱਖ ਦੀ ਚਾਬੀ ਉਹਦੇ ਹੱਥ ਦਿੱਤੀ ਹੋਈ ਹੈ ਤਾਂ ਫਿਰ ਤਾਂ ਆਪਣੀ ਜ਼ਿੰਦਗੀ ਦਾ ਮਾਲਕ ਉਹਨੂੰ ਬਣਾਤਾ ਹੈ, ਫਿਰ ਤਾਂ ਮੈਂ ਜੀਵਨ 'ਚ ਖੁਸ਼ ਕਦੀ ਹੋ ਹੀ ਨਹੀਂ ਸਕਦਾ। ਤਾਂ ਜੇ ਬੰਦਾ ਕਹੇ ਮੈਂ ਖੁਸ਼ ਹਾਂ, ਉਹ ਵੀ ਆਪਣੇ ਕਰਕੇ ਆ, ਦੁਖੀ ਹਾਂ ਉਹ ਵੀ ਆਪਣੀ ਸੋਚ ਕਰਕੇ ਆ, ਮੇਰਾ ਦੁੱਖ ਵੀ ਮੇਰੇ ਨਾਲ ਹੈ ਤਾਂ ਸੁੱਖ ਵੀ ਮੇਰੇ ਨਾਲ ਹੈ। ਹੁਣ ਜੇ ਮੇਰੇ ਨਾਲ ਹੈ ਤਾਂ ਫੈਸਲੇ ਵੀ ਮੈਂ ਲੈਣੇ ਆ ਕਿ ਮੈਂ ਦੁਖੀ ਰਹਿਣਾ ਜਾਂ ਮੈਂ ਸੁਖੀ ਰਹਿਣਾ ਹੈ।
ਸਮਝ ਰਹੇ ਹੋ ਕਿ ਨਹੀਂ? ਪਰ ਅੱਜ ਬੰਦਾ ਕੀ ਕਹਿੰਦਾ ਹੈ? ਉਹਦੀ ਵਜ੍ਹਾ ਨਾਲ ਮੈਂ ਦੁਖੀ ਹਾਂ। ਕਿਉਂ ਉਹਦੀ ਵਜ੍ਹਾ ਨਾਲ ਦੁਖੀ ਹਾਂ? ਮੈਂ ਜਿੱਦਾਂ ਚਾਹੁੰਦਾ ਉਦਾਂ ਕਰਦਾ ਨਹੀਂ, ਤਾਂ ਮੈਂ ਦੁਖੀ ਹਾਂ। ਜਰਾ ਹੁਣ ਗੌਰ ਕਰਨਾ ਕਿ ਮੈਂ ਜਿੱਦਾਂ ਚਾਹੁੰਦਾ ਉਦਾਂ ਕਰਦਾ ਨਹੀਂ ਤਾਂ ਮੈਂ, ਕਿਉਂਕਿ ਜਿੰਨੀਆਂ ਜ਼ਿਆਦਾ ਕਿਸੇ ਤੋਂ ਅਸੀਂ ਉਮੀਦਾਂ ਲਾਉਂਦੇ ਹਾਂ, ਦੁੱਖ ਵੀ ਉਨਾ ਹੀ ਹੁੰਦਾ ਹੈ। ਤਾਂ ਜਰਾ ਹੁਣ ਸੋਚ ਕੇ ਦੇਖਣ ਵਾਲੀ ਗੱਲ ਹੈ, ਸਮਝ ਕੇ ਦੇਖਣ ਵਾਲੀ ਗੱਲ ਹੈ ਕਿ ਅੱਜ ਬੰਦਾ ਕਹਿੰਦਾ ਦੂਜਾ ਉਦਾਂ ਚੱਲੇ ਜਿੱਦਾਂ ਮੈਂ ਚਾਹੁੰਦਾ ਹਾਂ, ਤਾਂ ਪਹਿਲਾਂ ਉਹਨੂੰ ਪੁੱਛੋ ਕਿ ਤੂੰ ਦੂਜੇ ਨੂੰ ਤਾਂ ਆਪਣੇ ਵੱਸ 'ਚ ਕਰਨਾ ਚਾਹੁੰਦਾ, ਕਿ ਤੇਰਾ ਆਪਣਾ ਮਨ ਤੇਰੇ ਵੱਸ 'ਚ ਹੈ? ਤੇਰੀ ਆਪਣੀ ਕਰਨੀ ਤੇਰੇ ਵੱਸ 'ਚ ਹੈ? ਤੇਰਾ ਆਪਣੇ ਆਪ ਤੇ ਕੰਟਰੋਲ ਹੈ? ਜੇ ਤੇਰਾ ਆਪਣੇ ਆਪ ਤੇ ਕੰਟਰੋਲ ਹੋਵੇ ਤਾਂ ਫਿਰ ਤੂੰ ਕਦੀ ਗਲਤ ਮਾਰਗ ਤੇ ਚਲੇ ਹੀ ਨਾ, ਕਿਸੇ ਗਲਤ ਚੀਜ਼ ਦਾ ਇਸਤੇਮਾਲ ਕਰੇ ਹੀ ਨਾ। ਫਿਰ ਆ ਤਿੰਨ ਤਿੰਨ ਚਾਰ ਚਾਰ ਘੰਟੇ ਜਿਹੜੇ ਟੀਵੀ ਮੂਹਰੇ ਜਾਂਦੇ ਆ ਨਾ, ਨਾਟਕ ਦੇਖਦੇ, ਬਹਿਸ ਕਰਦੇ ਆ, ਨਿੰਦਿਆ ਚੁਗਲੀ ਕਰਦੇ ਆ ਜਾਂਦੇ ਆ, ਤਾਂ ਫਿਰ ਸਮਝ ਹੋਵੇ ਕਿ ਭਾਈ ਇਹ ਟਾਈਮ ਵਿਅਰਥ ਨਹੀਂ ਜਾਣ ਦੇਣਾ। ਇਹ ਟਾਈਮ ਬੈਠ ਕੇ ਮੈਂ ਕੋਈ ਰੱਬ ਦਾ ਨਾਂ ਲੈ ਲਵਾਂ, ਕੋਈ ਚੰਗੀ ਚੀਜ਼ ਪੜ੍ਹ ਲਵਾਂ, ਕੋਈ ਚੰਗਾ ਸਿੱਖ ਲਵਾਂ, ਕੋਈ ਚੰਗਾ ਕਰਮ ਕਰ ਲਵਾਂ, ਕੁਝ ਮਿਹਨਤ ਕਰ ਲਵਾਂ ਜਿਹਦੇ 'ਚ ਮੈਨੂੰ ਜ਼ਿੰਦਗੀ 'ਚ ਫਾਇਦਾ ਹੋਵੇ। ਕਿਉਂਕਿ ਸਮਝਦਾਰ ਇਨਸਾਨ ਹਮੇਸ਼ਾ ਕਰਮ ਹੀ ਉਹ ਕਰਦਾ ਹੈ ਜਿਹਦੇ 'ਚ ਉਹਨੂੰ ਜੀਵਨ 'ਚ ਹਰ ਪਲ ਲਾਭ ਹੋਵੇ, ਫਾਇਦਾ ਹੋਵੇ। ਇਸ ਲਈ ਸਮਝਣਾ ਕਿ ਜੀਵਨ 'ਚ ਜੇ ਤੁਸੀਂ ਖੁਸ਼ੀ ਚਾਹੁੰਦੇ ਹੋ, ਸਫਲਤਾ ਚਾਹੁੰਦੇ ਹੋ, ਤਾਂ ਅੱਜ ਤੋਂ ਆਪਣੇ ਜੀਵਨ ਦਾ ਪਹਿਲਾਂ ਤਾਂ ਇੱਕ ਨਿਯਮ ਬਣਾਵੋ, ਮੈਂ ਆਪਣੀਆਂ ਆਦਤਾਂ ਵੀ ਅੱਛੀਆਂ ਬਣਾਉਣੀਆਂ ਹੈ ਤਾਂ ਮੈਂ ਕਰਮ ਵੀ ਅੱਛੇ ਕਰਨੇ ਹੈ। ਫਿਰ ਮੇਰੇ ਵਾਸਤੇ ਰੱਬ ਦੀ ਰਹਿਮਤ ਵੀ ਆਏਗੀ, ਮੇਰੇ ਜੀਵਨ 'ਚ ਖੁਸ਼ੀ ਵੀ ਆਏਗੀ, ਮੇਰੇ ਜੀਵਨ 'ਚ ਕਾਮਯਾਬੀ ਵੀ ਜ਼ਰੂਰ ਆਏਗੀ। ਬਸ ਅੱਜ ਤੋਂ ਮੈਂ ਆਦਤ ਅੱਛੀ ਬਣਾਉਣੀ ਹੈ, ਕਰਮ ਅੱਛੇ ਕਰਨੇ ਹੈ। ਔਰ ਅੱਛੀ ਆਦਤ ਵਿੱਚ ਪਤਾ ਨਾ ਤੁਹਾਨੂੰ ਕੀ ਕੀ ਹੈ? ਸਮਝ ਲੈਣਾ ਜ਼ਰਾ ਸਾਰਿਆਂ ਨੇ, ਕਿਉਂਕਿ ਆਪ ਹੀ ਥੋੜਾ ਵਿਚਾਰ ਕਰੀਏ ਕਿ ਅੱਛੀ ਆਦਤ ਕੀ ਕੀ ਹੈ। ਜਾਂ ਦੂਜੇ ਲਫ਼ਜ਼ਾਂ ਦੇ ਵਿੱਚ ਜ਼ਰਾ ਸਮਝਣਾ ਕਿ ਬੜੀ ਪਿਆਰੀ ਗੱਲ ਕਹੀ ਹੈ ਕਿ खुशी और सफलता उसके जीवन में ही आती है जिसके पास दो विश्वास और दो शक्तियां हो। सफलता और खुशी उसके जीवन में ही आती है जिसके पास दो विश्वास और दो शक्तियां हो। ਕਿ ਅਗਰ ਜੀਵਨ 'ਚ ਅਸੀਂ ਚਾਹੁੰਦੇ ਹਾਂ ਖੁਸ਼ੀ, ਸਫਲਤਾ ਆਵੇ, ਤਾਂ ਕਹਿੰਦੇ ਫਿਰ ਦੋ ਵਿਸ਼ਵਾਸ ਸਾਡੇ ਜੀਵਨ 'ਚ ਹੋਣਾ ਬਹੁਤ ਹੀ, ਕਹਿ ਦਿਓ, ਜ਼ਰੂਰੀ ਹੈ, ਔਰ ਦੋ ਸ਼ਕਤੀਆਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਹੁਣ ਉਹ ਦੋ ਵਿਸ਼ਵਾਸ ਕਿਹੜੇ ਹੈ ਔਰ ਦੋ ਸ਼ਕਤੀਆਂ ਕਿਹੜੀਆਂ, ਜ਼ਰਾ ਸਮਝ ਲਓ। ਅਗਰ ਉਹ ਦੋ ਵਿਸ਼ਵਾਸ ਅੱਜ ਅਸੀਂ ਸਤਸੰਗ 'ਚ ਬਹਿ ਕੇ ਨਾ ਆਪਣੇ ਆਪ ਨਾਲ ਸੰਕਲਪ ਕਰ ਲਈਏ ਕਿ ਇਹ ਦੋ ਵਿਸ਼ਵਾਸ ਮੈਂ ਆਪਣੇ ਅੰਦਰ ਪੈਦਾ ਕਰਨੇ ਹੈ ਔਰ ਆਹ ਦੋ ਸ਼ਕਤੀਆਂ ਨਾਲ ਮੈਂ ਜੁੜਨਾ ਹੈ, ਇਹ ਦੋ ਸ਼ਕਤੀਆਂ ਨੂੰ ਆਪਣੇ ਜੀਵਨ 'ਚ ਲੈ ਕੇ ਆਣਾ ਹੈ। ਜੇ ਇਹ ਸੰਕਲਪ ਕਰ ਲਈਏ ਔਰ ਅੱਜ ਤੋਂ ਇਹਨਾਂ ਤੇ ਮਿਹਨਤ ਕਰਨੀ ਸ਼ੁਰੂ ਕਰ ਦਈਏ, ਤਾਂ ਯਾਦ ਰੱਖੋ, ਫਿਰ ਥੋੜੇ ਸਮੇਂ 'ਚ ਹੀ ਤੁਸੀਂ ਆਪ ਕਹੋਗੇ ਕਿ ਮੇਰੇ ਜੀਵਨ 'ਚ ਖੁਸ਼ੀਆਂ ਵੀ ਆ ਰਹੀਆਂ ਹੈ, ਤਾਂ ਮੇਰੇ ਜੀਵਨ 'ਚ ਸਾਰੇ ਕੰਮ ਸਫਲ ਹੁੰਦੇ ਜਾ ਰਹੇ ਆ। ਜਿੱਦਾਂ ਅੱਜ ਬੰਦਾ ਕਹਿ ਦਿੰਦਾ ਨਾ, ਮੈਨੂੰ ਕਿਸੇ ਕੰਮ 'ਚ ਸਫਲਤਾ ਨਹੀਂ ਮਿਲਦੀ, ਮੈਨੂੰ ਕਿਸੇ ਕੰਮ 'ਚ ਕਾਮਯਾਬੀ ਨਹੀਂ ਮਿਲਦੀ। ਸਮਝਣਾ ਜ਼ਰਾ, ਇਦਾਂ ਦੀਆਂ ਗੱਲਾਂ ਕਈ ਬੰਦਾ ਕਹਿ ਦਿੰਦਾ ਹੈ। ਹੁਣ ਸਫਲਤਾ ਵੀ ਆਏਗੀ, ਕਾਮਯਾਬੀ ਵੀ ਆਏਗੀ, ਖੁਸ਼ੀ ਵੀ ਆਏਗੀ, ਅਗਰ ਇਹ ਦੋ ਵਿਸ਼ਵਾਸ ਔਰ ਇਹ ਦੋ ਸ਼ਕਤੀਆਂ ਸਾਡੇ ਅੰਦਰ ਹੋਣ। ਹੁਣ ਦੋ ਵਿਸ਼ਵਾਸ ਕਿਹੜੇ ਆ? ਪਹਿਲਾ ਵਿਸ਼ਵਾਸ, ਪਹਿਲਾ ਵਿਸ਼ਵਾਸ ਜਿਹੜਾ ਸਾਡੇ ਜੀਵਨ 'ਚ ਹੋਣਾ ਜ਼ਰੂਰੀ ਹੈ, ਉਹ ਹੈ ਆਪਣੇ ਰੱਬ ਤੇ ਵਿਸ਼ਵਾਸ, ਆਪਣੇ ਮਾਲਿਕ ਤੇ ਵਿਸ਼ਵਾਸ, ਉਹ ਪਰਮਾਤਮਾ ਪ੍ਰਭੂ ਤੇ ਵਿਸ਼ਵਾਸ। ਔਰ ਅਸੀਂ ਕਈ ਵਾਰ ਇਹਦੇ ਬਾਰੇ ਜ਼ਿਕਰ ਕੀਤਾ ਹੈ ਕਿ ਵਿਸ਼ਵਾਸ ਹੀ ਸਾਨੂੰ ਉਸ ਮਾਲਿਕ ਦੀ ਰਹਿਮਤ ਨਾਲ, ਉਹ ਪਰਮਾਤਮਾ ਪ੍ਰਭੂ ਦੇ ਨਾਲ ਜੋੜਦਾ ਹੈ। ਹੁਣ ਤੁਸੀਂ ਜਿੰਨੇ ਵੀ ਬੈਠੇ ਹੋ ਨਾ ਇੱਕ ਦੂਜੇ ਦੇ ਇਸ ਵੇਲੇ, ਚਾਹੇ ਬੰਦਾ ਕਹਿੰਦਾ ਮੇਰੇ ਰਿਸ਼ਤੇਦਾਰ ਹੈ, ਮੇਰੀ ਮਾਤਾ ਹੈ, ਮੇਰਾ ਪਿਤਾ ਹੈ, ਕੋਈ ਵੀ ਹੈ, ਇਹ ਕਿਸੇ ਨਾਲ ਵੀ ਰਿਸ਼ਤਾ ਉਦੋਂ ਜੁੜਦਾ ਜਦੋਂ ਵਿੱਚ ਵਿਸ਼ਵਾਸ ਹੋਵੇ, ਪਿਆਰ ਹੋਵੇ। ਤਾਂ ਜੇ ਪ੍ਰੇਮ ਔਰ ਵਿਸ਼ਵਾਸ ਨੂੰ ਵਿੱਚੋਂ ਕੱਢ ਦਿੱਤਾ ਜਾਵੇ ਤਾਂ ਰਿਸ਼ਤੇ ਉਸੇ ਵੇਲੇ ਖਤਮ ਹੋ ਜਾਂਦੇ ਆ। ਇਸ ਲਈ ਇਹ ਨਜ਼ਰ ਨਹੀਂ ਆਉਂਦੇ, ਪਰ ਜੀਵਨ 'ਚ ਇਹਨਾਂ ਦੀ ਕੀਮਤ ਬਹੁਤ ਹੈ, ਅਹਿਮੀਅਤ ਬਹੁਤ ਹੈ। ਅਗਰ ਪਿਆਰ ਚਾਹੀਦਾ ਹੈ ਰਿਸ਼ਤਿਆਂ 'ਚ, ਖੁਸ਼ੀ ਚਾਹੀਦੀ ਹੈ ਰਿਸ਼ਤਿਆਂ 'ਚ, ਤਾਂ ਫਿਰ ਵਿਸ਼ਵਾਸ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਔਰ ਅਗਰ ਰੱਬ ਦੀ ਰਹਿਮਤ ਚਾਹੀਦੀ ਹੈ, ਕਿਉਂਕਿ ਕਹਿੰਦੇ ਆ ਨਾ, ਮਿਹਨਤ ਮੇਰੀ ਰਹਿਮਤ ਤੇਰੀ, ਕਿ ਮਿਹਨਤ ਦੇ ਨਾਲ ਨਾਲ ਰਹਿਮਤ ਹੁੰਦੀ ਹੈ ਤਾਂ ਫੇਰ ਹੀ ਇਨਸਾਨ ਦੇ ਨਾ ਹੋਣ ਵਾਲੇ ਕਾਰਜ ਵੀ ਹੁੰਦੇ ਚਲੇ ਜਾਂਦੇ ਹੈ। ਤਾਂ ਜੇ ਉਹਦੀ ਰਹਿਮਤ ਚਾਹੀਦੀ ਹੈ ਤਾਂ ਰਹਿਮਤ ਵਾਸਤੇ ਸਾਨੂੰ ਆਪਣੇ ਰੱਬ ਤੇ ਵਿਸ਼ਵਾਸ ਹੋਣਾ ਬਹੁਤ ਹੀ, ਕਹਿ ਦਿਓ, ਜ਼ਰੂਰੀ ਹੈ ਇਹ ਵਿਸ਼ਵਾਸ। ਕਿਉਂਕਿ ਫਿਰ ਕਹਾਂਗੇ, ਜਿਨ੍ਹਾਂ ਅੰਦਰ ਵਿਸ਼ਵਾਸ ਹੁੰਦਾ ਉਹਨਾਂ ਦੇ ਅੰਦਰੋਂ ਸਾਰੇ ਡਰ, ਸਾਰੀਆਂ ਚਿੰਤਾਵਾਂ ਨਿਕਲ ਜਾਂਦੀਆਂ ਹੈ। ਕਿਸੇ ਨੇ ਜਾ ਕੇ ਇੱਕ ਫਕੀਰ ਨੂੰ ਪੁੱਛਿਆ ਸੀ ਕਿ ਮਹਾਰਾਜ, ਤੁਸੀਂ ਕਹਿੰਦੇ ਆ ਕਿ ਇਨਸਾਨ ਦੇ ਅੰਦਰ ਵਿਸ਼ਵਾਸ ਦਾ ਹੋਣਾ ਬਹੁਤ ਜ਼ਰੂਰੀ ਹੈ, ਫਿਰ ਇਨਸਾਨ ਦੇ ਜੀਵਨ 'ਚ ਖੁਸ਼ੀ ਆਉਂਦੀ ਹੈ। ਸੋ ਮਹਾਰਾਜ, ਵਿਸ਼ਵਾਸ ਨਾਲ ਹੁੰਦਾ ਕੀ ਹੈ? ਵਿਸ਼ਵਾਸ ਹੁੰਦਾ ਕੀ ਹੈ? ਵਿਸ਼ਵਾਸ ਕੀ ਹੁੰਦਾ, ਵਿਸ਼ਵਾਸ ਨਾਲ ਕੀ ਹੁੰਦਾ, ਇਹਦੇ ਬਾਰੇ ਦੱਸੋ। ਤਾਂ ਫਕੀਰ ਕਹਿੰਦੇ, ਚੱਲ ਬੇਟਾ, ਤੈਨੂੰ ਦੱਸਣਾ ਨਹੀਂ, ਤੈਨੂੰ ਦਿਖਾਉਂਦੇ ਆ ਕਿ ਵਿਸ਼ਵਾਸ ਨਾਲ ਹੁੰਦਾ ਕੀ ਹੈ, ਵਿਸ਼ਵਾਸ ਨਾਲ ਹੁੰਦਾ ਕੀ ਹੈ। ਹੁਣ ਗ- ਇਹ ਸਮਝਣ ਵਾਲੀ ਗੱਲ ਹੈ ਕਿ ਜਦੋਂ ਫਕੀਰਾਂ ਨੇ ਕਿਹਾ, ਚੱਲ ਤੈਨੂੰ ਦਿਖਾਉਂਦੇ ਆ ਵਿਸ਼ਵਾਸ ਨਾਲ ਹੁੰਦਾ ਕੀ ਹੈ, ਕਹਿੰਦੇ ਉਹਨੂੰ ਨਾਲ ਲੈ ਕੇ ਫਕੀਰ ਚੱਲ ਪਏ। ਚੱਲਦੇ ਚੱਲਦੇ ਕਿੱਥੇ ਆ ਗਏ ਫਕੀਰ? ਚੱਲਦੇ ਚੱਲਦੇ ਫਕੀਰ ਇੱਕ ਸ਼ਮਸ਼ਾਨ ਦੇ ਕੋਲ ਆ ਗਏ। ਸ਼ਮਸ਼ਾਨ ਦਾ ਤੁਹਾਨੂੰ ਪਤਾ ਹੀ ਹੈ, ਕਬਰਸਤਾਨ, ਜਿੱਥੇ ਚਿਤਾ ਸਾੜੀਆਂ ਜਾਂਦੀਆਂ, ਮੁਰਦਿਆਂ ਨੂੰ ਦਫਨਾਇਆ ਜਾਂਦਾ ਹੈ, ਜਿੱਥੇ ਮੁਰਦਿਆਂ ਨੂੰ ਦਫਨਾਇਆ ਜਾਂਦਾ ਹੈ। ਹੁਣ ਉੱਥੇ ਫਕੀਰ ਆ ਗਏ। ਜਦੋਂ ਉੱਥੇ ਫਕੀਰ ਆਏ ਤਾਂ ਉਸੇ ਹੀ ਸ਼ਮਸ਼ਾਨ ਦੇ ਅੰਦਰ ਇੱਕ ਪੇੜ ਹੈ ਔਰ ਉਹ ਪੇੜ ਬਾਰੇ ਪੂਰੇ ਨਗਰ ਦੇ ਵਿੱਚ ਮਸ਼ਹੂਰ ਸੀ ਕਿ ਇਹ ਸ਼ਮਸ਼ਾਨ ਦੇ ਪੇੜ ਤੇ ਕਈ ਰੂਹਾਂ, ਕਈ ਭੂਤ ਚੜੇਲ, ਕਈ ਭੂਤ ਪ੍ਰੇਤ ਆਤਮਾ ਵਾਸ ਕਰਦੀਆਂ ਹੈ, ਔਰ ਜਿਹੜਾ ਇਹ ਪੇੜ ਦੀ ਟਹਿਣੀ ਤੋੜਦਾ ਹੈ ਜਾਂ ਪੱਤਾ ਤੋੜਦਾ ਹੈ, ਉਹ ਆਤਮਾ ਉਹਨੂੰ ਪਕੜ ਲੈਂਦੀ ਹੈ। ਇਸ ਲਈ ਕੋਈ ਡਰਦਾ ਉਸ ਪੇੜ ਦੇ ਲਾਗੇ ਵੀ ਨਹੀਂ ਜਾਂਦਾ ਹੁੰਦਾ ਸੀ। ਜਿੱਦਾਂ ਪਿੰਡ ਵਿੱਚ ਕੋਈ ਮਿਸਾਲ ਬਣ ਜਾਂਦੀ ਸੀ ਨਾ ਕਿ ਲੈ ਵੀ ਇੱਥੇ ਆਹ ਹੁੰਦਾ ਹੈ, ਤਾਂ ਪੂਰੇ ਪਿੰਡ 'ਚ ਮਸ਼ਹੂਰ ਹੋ ਜਾਂਦੀ ਗੱਲ। ਇੱਥੇ ਪੂਰੇ ਪਿੰਡ 'ਚ ਸੀ ਕਿ ਸ਼ਮਸ਼ਾਨ 'ਚ ਉੱਗਿਆ ਹੋਇਆ ਪੇੜ, ਇੱਥੇ ਆਤਮਾ ਦਾ ਵਾਸ ਹੈ, ਜੇ ਕੋਈ ਇਹਦੀ ਟਹਿਣੀ ਪੱਤਾ ਤੋੜੇਗਾ ਉਹ ਆਤਮਾ ਨੂੰ ਪਕੜ ਲਏਗੀ। ਜਦੋਂ ਫਕੀਰ ਉਹਨੂੰ ਸ਼ਮਸ਼ਾਨ 'ਚ ਲੈ ਕੇ ਆਏ ਤਾਂ ਫਕੀਰ ਕਹਿੰਦੇ, ਤੂੰ ਪੁੱਛਿਆ ਵਿਸ਼ਵਾਸ ਨਾਲ ਕੀ ਹੁੰਦਾ ਹੈ, ਵਿਸ਼ਵਾਸ ਨਾਲ ਕੀ ਹੁੰਦਾ ਹੈ? ਤਾਂ ਜਾ, ਕਹਿੰਦੇ ਉਹ ਪੇੜ ਦੀ ਨਾ ਇੱਕ ਟਹਿਣੀ ਤੋੜ ਕੇ ਲਿਆ। ਜਦੋਂ ਇੰਨੀ ਗੱਲ ਕਹੀ ਤਾਂ ਨੌਜਵਾਨ ਡਰ ਗਿਆ, ਕਹਿੰਦਾ ਮਹਾਰਾਜ ਸੁਣਿਆ ਹੈ, ਤੁਹਾਨੂੰ ਨਹੀਂ ਪਤਾ ਕਿ ਇਹ ਪੂਰੇ ਪਿੰਡ 'ਚ ਮਸ਼ਹੂਰ ਹੈ? ਪਿੰਡ 'ਚ ਕੀ, ਆਂਢ ਗੁਆਂਢ ਦੇ ਪਿੰਡਾਂ ਨੂੰ ਵੀ ਪਤਾ ਹੈ, ਕਿ ਸਾਰਿਆਂ ਨੂੰ ਪਤਾ ਹੈ ਕਿ ਇਹ ਸ਼ਮਸ਼ਾਨ 'ਚ ਜਿਹੜਾ ਪੇੜ ਹੈ ਇੱਥੇ ਪ੍ਰੇਤ ਆਤਮਾ ਵਾਸ ਕਰਦੀ ਹੈ, ਜਿਹੜਾ ਇਹਦੀ ਟਹਿਣੀ ਤੋੜਦਾ ਹੈ, ਪੱਤੇ ਤੋੜਦਾ ਹੈ, ਉਹਨੂੰ ਆਤਮਾ ਆਪਣੇ ਪਕੜ ਵਿੱਚ ਲੈ ਲੈਂਦੀ ਹੈ, ਗਿਰਫਤ ਵਿੱਚ ਲੈ ਲੈਂਦੀ ਹੈ, ਫਿਰ ਆਤਮਾ ਉੱਤੇ ਸਵਾਰ ਹੋ ਜਾਂਦੀ ਹੈ ਔਰ ਉਹਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਸੋ ਮਹਾਰਾਜ, ਮੈਂ ਨਹੀਂ ਇਹ ਪੇੜ ਦੀ ਟਹਿਣੀ ਤੋੜ ਸਕਦਾ, ਕੁਝ ਹੋਰ ਹੁਕਮ ਕਰੋ। ਫਕੀਰ ਹੱਸੇ, ਕਹਿੰਦੇ ਬੇਟਾ ਠਹਿਰ ਫਿਰ, ਕਹਿੰਦੇ ਠਹਿਰ ਫਿਰ, ਜਾ ਜਾ ਕੇ ਨਾ ਉਹ ਸਾਹਮਣੇ ਇੱਕ ਖੇਤ ਵਿੱਚ ਕੰਮ ਕਰ ਰਿਹਾ ਕਿਸਾਨ, ਉਹਨੂੰ ਬੁਲਾ ਕੇ ਲਿਆ। ਉਹ ਨੌਜਵਾਨ ਦੌੜ ਕੇ ਗਿਆ, ਖੇਤ ਵਿੱਚ ਕਿਸਾਨ ਕੰਮ ਕਰਦਾ ਸੀ, ਉਹਨੂੰ ਬੁਲਾ ਕੇ ਲਿਆ। ਲਿਆਇਆ ਜਦੋਂ ਜਦੋਂ ਉਸ ਕਿਸਾਨ ਨੇ ਦੇਖਿਆ ਕਿ ਸਾਹਮਣੇ ਮੇਰੇ ਗੁਰੂ ਖੜੇ ਹੈ, ਮੁਰਸ਼ਿਦ ਖੜੇ, ਕਿਉਂਕਿ ਉਹ ਕਿਸਾਨ ਫਕੀਰਾਂ ਦਾ ਸੇਵਕ ਸੀ। ਜਾ ਕੇ ਉਹਨਾਂ ਪਹਿਲਾਂ ਨਮਸਕਾਰ ਕੀਤੀ, ਕਹਿੰਦਾ ਮਹਾਰਾਜ ਅੱਜ ਤੁਸੀਂ ਇੱਧਰ, ਮੇਰੇ ਧੰਨ ਭਾਗ ਜਿਹੜਾ ਅੱਜ ਇੱਥੇ ਦਰਸ਼ਨ ਹੋ ਗਏ। ਤਾਂ ਉਸਨੇ ਫਕੀਰ ਕਹਿੰਦੇ ਤੇਰੇ ਨਾਲ ਇੱਕ ਕੰਮ ਸੀ। ਕਹਿੰਦਾ ਜੀ ਹੁਕਮ ਕਰੋ। ਕਹਿੰਦੇ ਜਾ ਉਹ ਪੇੜ ਤੋਂ ਨਾ ਟਹਿਣੀ ਤੋੜ ਕੇ ਲਿਆ। ਕਹਿੰਦੇ ਇੰਨੀ ਗੱਲ ਕਹਿਣ ਦੀ ਦੇਰ ਸੀ, ਉਹ ਦੌੜ ਕੇ ਗਿਆ ਔਰ ਜਾ ਕੇ ਦੋ ਤਿੰਨ ਟਹਿਣੀਆਂ ਤੋੜ ਲਿਆਇਆ। ਕਹਿੰਦਾ ਮਹਾਰਾਜ ਤੁਸੀਂ ਇੱਕ ਮੰਗੀ ਸੀ, ਦੋ ਤਿੰਨ ਲਿਆ, ਜਿਹੜੀ ਚਾਹੀਦੀ ਰੱਖ ਲਓ। ਤਾਂ ਉਸਲੇ ਫਕੀਰ ਕਹਿੰਦੇ ਗੱਲ ਦੱਸ, ਇੱਧਰ ਜਿਹੜਾ ਨਾਲ ਖੜਾ ਆਦਮੀ ਸੀ ਨਾ, ਉਹ ਨੌਜਵਾਨ ਜਿਹਨੇ ਸਵਾਲ ਕੀਤਾ ਸੀ ਕਿ ਵਿਸ਼ਵਾਸ ਕੀ ਹੁੰਦਾ ਹੈ, ਵਿਸ਼ਵਾਸ ਨਾਲ ਕੀ ਹੁੰਦਾ ਹੈ, ਹੁਣ ਉਹ ਵੀ ਦੇਖ ਕੇ ਡਰ ਗਿਆ ਕਿ ਹੁਣ ਇਹਨੂੰ ਆਤਮਾ ਜ਼ਰੂਰ ਫੜੇਗੀ, ਕਿਉਂਕਿ ਇਹਨੇ ਇੱਕ ਨਹੀਂ ਦੋ ਤਿੰਨ ਟਹਿਣੀਆਂ ਤੋੜ ਲਿਆਂਦੀਆਂ। ਤਾਂ ਫਕੀਰਾਂ ਨੇ ਉਸ ਆਪਣੇ ਸੇਵਕ ਨੂੰ ਪੁੱਛਿਆ, ਓਏ ਤੂੰ ਟਹਿਣੀ ਤੋੜ ਲਿਆ, ਤੈਨੂੰ ਪਤਾ ਹੈ ਇਹ ਪੇੜ ਬਾਰੇ ਕਿ ਕਹਿੰਦੇ ਆ ਕਿ ਪੇੜ ਤੇ ਪ੍ਰੇਤ ਆਤਮਾ ਰਹਿੰਦੀ ਹੈ? ਉਹ ਕਹਿੰਦਾ ਮਹਾਰਾਜ ਮੈਨੂੰ ਸਭ ਕੁਝ ਪਤਾ ਹੈ, ਬਹੁਤ ਸੁਣਿਆ ਹੈ ਕਿ ਪੇੜ ਤੇ ਪ੍ਰੇਤ ਆਤਮਾ ਕਹਿੰਦੇ ਆ ਲੋਕ ਰਹਿੰਦੀ ਹੈ, ਪਰ ਮਹਾਰਾਜ ਸੱਚ ਦੱਸਾਂ, ਪਹਿਲਾਂ ਮੈਂ ਵੀ ਮੰਨਦਾ ਹੁੰਦਾ ਸੀ ਕਿ ਪੇੜ ਤੇ ਪ੍ਰੇਤ ਆਤਮਾ ਹੈ, ਮੈਨੂੰ ਵੀ ਡਰ ਲੱਗਦਾ ਸੀ, ਕਦੀ ਕੋਲ ਦੀ ਲੰਘਦਾ ਸੀ, ਪਰ ਹੁਣ ਜਦੋਂ ਦਾ ਤੁਹਾਡੇ ਕਦਮਾਂ ਨਾਲ ਜੁੜਿਆ, ਤੁਸੀਂ ਮੇਰੇ ਸਿਰ ਤੇ ਹੱਥ ਰੱਖਿਆ, ਮੇਰੇ ਸਾਰੇ ਡਰ ਹੀ ਚੱਕੇ ਗਏ ਆ, ਮੈਂ ਤਾਂ ਰੋਜ਼ ਇਹਦੇ ਥੱਲੇ ਬਹਿ ਕੇ ਰੋਟੀ ਖਾ ਕੇ ਜਾਂਦਾ।
ਸਮਝਦੇ ਹੋ ਕਿ ਨਹੀਂ? ਔਰ ਦੇਖੋ, ਮੈਂ ਤੋੜ ਲਿਆਂਦੀਆਂ, ਕਿਉਂਕਿ ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਉਹ। ਜਿਹਦੇ ਸਿਰ ਤੇ ਮੁਰਸ਼ਿਦ ਦਾ ਹੱਥ ਹੈ, ਸਤਿਗੁਰ ਦਾ ਹੱਥ ਹੈ, ਫਿਰ ਉਹਦਾ ਉਹਨੂੰ ਕੋਈ ਡਰ, ਕੋਈ ਚਿੰਤਾ ਨਹੀਂ ਰਹਿੰਦੀ। ਨਾਲੇ ਇਹ ਸਾਰੇ ਮਨ ਦੇ, ਤੁਸੀਂ ਆਪ ਹੀ ਤਾਂ ਸਮਝਾਉਂਦੇ ਹੋ, ਇਹ ਸਾਰੇ ਮਨ ਦੇ ਭਰਮ ਹੁੰਦੇ ਐ। ਇਸ ਕਰਕੇ ਮਹਾਰਾਜ, ਮੇਰੇ ਦਿਲ ਚੋਂ ਤਾਂ ਉਦੋਂ ਦੇ ਸਾਰੇ ਡਰ ਨਿਕਲ ਗਏ ਜਦੋਂ ਦਾ ਮੈਂ ਤੁਹਾਡਾ ਹੱਥ ਫੜਿਆ ਹੈ, ਤੁਹਾਡੇ ਚਰਨਾਂ ਨਾਲ ਜੁੜਿਆ ਹਾਂ। ਫਕੀਰ ਉਸਲੇ ਨੌਜਵਾਨ ਨੂੰ ਕਹਿੰਦੇ ਕਹਿੰਦੇ ਦੇਖ ਲੈ, ਇਹਨੂੰ ਕਹਿੰਦੇ ਆ ਵਿਸ਼ਵਾਸ। ਤੂੰ ਪੁੱਛਿਆ ਸੀ ਨਾ ਵਿਸ਼ਵਾਸ ਕੀ ਹੁੰਦਾ ਹੈ, ਯਕੀਨ ਕਿਹਨੂੰ ਕਹਿੰਦੇ ਆ, ਵਿਸ਼ਵਾਸ ਕੀ ਹੁੰਦਾ ਹੈ? ਇਹਨੂੰ ਕਹਿੰਦੇ ਆ ਵਿਸ਼ਵਾਸ, ਕਿ ਜਿਹਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਹੁੰਦਾ ਹੈ, ਫਿਰ ਉਹ ਇੱਕੋ ਹੀ ਚੀਜ਼ ਨੂੰ ਮੰਨਦਾ ਹੈ ਕਿ ਮੇਰਾ ਮਾਲਿਕ ਹਰ ਜਗ੍ਹਾ ਹਰ ਕਦਮ ਤੇ ਮੇਰੀ ਰੱਖਿਆ ਕਰਨ ਵਾਲਾ ਮੇਰੇ ਨਾਲ ਹੈ, ਇਸ ਲਈ ਦੁਨੀਆ ਦੀ ਕੋਈ ਬੁਰੀ ਸ਼ੈ ਮੇਰਾ ਕੁਝ ਵੀ ਵਿਗਾੜ ਨਹੀਂ ਸਕਦੀ। ਤਾਂ ਜਿਹੜੇ ਡਰੇ ਹੋਏ ਹੁੰਦੇ ਐ, ਉਹ ਕੀ ਕਰਦੇ ਐ? ਜਿੱਦਾਂ ਦੱਸਿਆ ਨਾ ਕਈ ਵਾਰ, ਉਹ ਤਾਂ ਮਾੜੀ ਮਾੜੀਆਂ ਚੀਜ਼ਾਂ ਨੂੰ ਦੇਖ ਕੇ ਡਰੀ ਜਾਂਦੇ ਆ। ਆ ਕੋਈ ਚੌਰਾਹੇ 'ਚ ਮਾੜਾ ਦੀਵਾ ਜਗਾ ਦੇਵੇ, ਲੋਕਾਂ ਨੇ ਡਰ ਕੇ ਲੰਘਣਾ, ਲੈ ਵੀ ਕੋਲ ਦੀ ਲੰਘ ਗਿਆ ਸੀ, ਟੂਣਾ ਟੱਪ ਗਿਆ ਸੀ, ਤਾਂ ਮੇਰਾ ਆਹ ਹੋ ਗਿਆ। ਉਹ ਲੋਕ ਤਾਂ ਇੱਦਾਂ ਡਰ ਜਾਂਦੇ ਐ ਛੋਟੀ ਛੋਟੀਆਂ ਚੀਜ਼ਾਂ ਨੂੰ ਦੇਖ ਕੇ। ਕਿਉਂ? ਕਿਉਂਕਿ ਉਹਨਾਂ ਨੂੰ ਉਹ ਟੂਣਿਆਂ ਤੇ ਬੁਰਾਈਆਂ ਤੇ ਵਿਸ਼ਵਾਸ ਹੈ, ਤਾਂ ਆਪਣੇ ਰੱਬ ਦੀ ਰਹਿਮਤ ਤੇ ਵਿਸ਼ਵਾਸ ਹੀ ਨਹੀਂ ਹੈ। ਹੁਣ ਰੱਬ ਦੀ ਰਹਿਮਤ ਤੇ ਵਿਸ਼ਵਾਸ ਤਾਂ ਫਿਰ ਹੋਏਗਾ ਜਦੋਂ ਕੋਈ ਉਹਨਾਂ ਦੇ ਜੀਵਨ 'ਚ ਐਸਾ ਗੁਰੂ ਰਹਿਬਰ ਹੋਏਗਾ ਜਿਹੜਾ ਰੱਬ ਦੇ ਨਾਲ ਜੋੜੇਗਾ। ਸਮਝ ਆ ਰਹੀ ਕਿ ਨਹੀਂ? ਇਸ ਲਈ ਇਹ ਵਿਸ਼ਵਾਸ ਦੀ ਸ਼ਕਤੀ, ਜਦੋਂ ਤੁਹਾਨੂੰ ਆਪਣੇ ਮਾਲਿਕ ਤੇ ਵਿਸ਼ਵਾਸ ਹੋ ਗਿਆ ਤਾਂ ਫਿਰ ਤੁਹਾਡੇ ਅੰਦਰੋਂ ਇਹ ਸਾਰੇ ਡਰ ਨਿਕਲ ਜਾਣਗੇ। ਕੋਈ ਕਹਿ ਦੇਗਾ ਨਾ ਉੱਥੇ ਭੂਤ ਹੈ, ਉਹ ਲੈ ਤੁਹਾਡੇ ਵਾਸਤੇ ਹੋਏਗਾ, ਮੈਂ ਜਾ ਕੇ ਆਂਦਾ। ਸਮਝਦੇ ਹੋ ਕਿ ਨਹੀਂ? ਇਹ ਗੱਲ ਹਮੇਸ਼ਾ ਯਾਦ ਰੱਖਣਾ। ਅੱਜ ਲੋਕ ਕਿੱਥੇ ਕਹਿੰਦੇ ਭੂਤ ਰਹਿੰਦੇ ਆ? ਜ਼ਿਆਦਾਤਰ ਕਿੱਥੇ ਕਿਹਾ ਜਾਂਦਾ ਹੈ? ਸ਼ਮਸ਼ਾਨਾਂ 'ਚ ਰਹਿੰਦੇ, ਫਲਾਨੀ ਜਗ੍ਹਾ ਰਹਿੰਦੇ। ਤਾਂ ਕਮਾਲ ਦੀ ਗੱਲ ਹੈ, ਸਾਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਉਹ ਭੂਤ ਨੇ ਜੇ ਰਹਿਣਾ ਹੀ ਹੈ ਤਾਂ ਸੁਨਸਾਨ ਜਗ੍ਹਾ ਕਿਉਂ ਰਵੇ? ਉਹ ਜਾ ਕੇ ਕਿਸੇ ਫਾਈਵ ਸਟਾਰ ਹੋਟਲ 'ਚ ਰਵੇ, ਉਹਨੂੰ ਕਿਹੜਾ ਦੇਖ ਲੈਣਾ ਕਿਸੇ ਨੇ? ਸੋਚਣ ਵਾਲੀ ਗੱਲ ਹੈ ਕਿ ਨਹੀਂ? ਜਾ ਕੇ ਕਿਤੇ ਰਾਜੇ ਮਹਾਰਾਜੇ ਦੇ ਮਹਿਲ 'ਚ ਰਵੇ, ਰਾਸ਼ਟਰਪਤੀ ਦੇ ਘਰ 'ਚ ਰਵੇ ਕਿ ਲੈ ਵੀ ਇੰਨੇ ਕਮਰੇ ਇੱਥੇ ਹੈ, ਰਾਸ਼ਟਰਪਤੀ ਇਕੱਲਾ ਰਹਿੰਦਾ ਹੈ, ਆ ਬਾਕੀ ਕਮਰੇ ਖਾਲੀ ਹੈ, ਮੈਂ ਜਾ ਕੇ ਇੱਥੇ ਵਾਸ ਕਰਾਂ, ਕੀ ਮੈਂ ਸ਼ਮਸ਼ਾਨਾਂ 'ਚ ਬੈਠਾ ਹਾਂ ਪੇੜਾਂ ਦੇ ਉੱਪਰ? ਉਹ ਜੇ ਮੈਂ ਕਿਤੇ ਵੀ ਜਾ ਸਕਦਾ ਤਾਂ ਜ਼ਰਾ ਹੁਣ ਸੋਚੋ, ਭੂਤ ਕਹਿੰਦੇ ਕਿ ਇਹਨੂੰ ਬੰਦਾ ਇੱਥੇ ਮਰ ਗਿਆ, ਆਤਮਾ ਨਿਕਲੀ, ਪੇੜ ਤੇ ਬਹਿ ਗਈ। ਹੁਣ ਪੁੱਛਣ ਵਾਲਾ ਹੋਵੇ, ਜੀਂਦੇ ਜੀ ਵਿਚਾਰੇ ਨੇ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ, ਅਮਰੀਕਾ ਦਾ ਵੀਜ਼ਾ ਲੱਗੇ, ਕੈਨੇਡਾ ਦਾ ਵੀਜ਼ਾ ਲੱਗੇ, ਤਾਂ ਹੁਣ ਮਰ ਹੀ ਗਿਆ ਆ, ਆਤਮਾ ਕੈਨੇਡਾ ਅਮਰੀਕਾ ਜਾ ਸਕਦੀ ਤਾਂ ਪੇੜ ਤੇ ਕਿਉਂ ਬੈਠਾ? ਜੀਂਦੇ ਜੀ ਤਾਂ ਹੋਇਆ ਨਹੀਂ, ਚਲੋ ਮਰਨ ਤੋਂ ਬਾਅਦ ਕੈਨੇਡਾ ਹੀ ਘੁੰਮਿਆ ਵਾ। ਸਮਝਦੇ ਹੋ ਕਿ ਨਹੀਂ? ਪਰ ਨਹੀਂ, ਚੀਜ਼ਾਂ ਕੀ ਹੈ, ਉਹ ਫਲਾਨੇ ਟੁੱਟੇ ਹੋਏ ਘਰ 'ਚ ਭੂਤ ਰਹਿੰਦਾ ਹੈ। ਉਹ ਭੂਤ ਨੇ ਰਹਿਣਾ ਟੁੱਟੇ ਹੋਏ ਘਰ 'ਚ ਰਹਿਣਾ ਭਾਈ। ਜਿਹਨੂੰ ਆਜ਼ਾਦੀ ਹੈ ਕਿਤੇ ਵੀ ਰਹੇ ਹੋਏ, ਕਿਸੇ ਹੋਟਲ 'ਚ ਰਵੇ ਜਾ ਕੇ, ਕਿਸੇ ਬੜੇ ਤੋਂ ਬੜੇ ਘਰ 'ਚ ਰਵੇ ਜਾ ਕੇ, ਬੜੀ ਤੋਂ ਬੜੀ ਕੰਟਰੀ 'ਚ ਜਾਵੇ, ਤਾਂ ਉਹਨੇ ਬੈਠਣਾ ਇੱਥੇ ਹੀ ਹੈ। ਹੁਣ ਇਹ ਕੀ ਚੀਜ਼ ਹੈ? ਇਹ ਮਨ ਦੇ ਵਹਿਮ ਹੈ, ਭਰਮ ਹੈ। ਫਿਰ ਕਵਾਂਗੇ, ਜਿਹੜੇ ਮਾਲਿਕ ਤੇ ਵਿਸ਼ਵਾਸ ਕਰਨ ਵਾਲੇ ਹੈ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਉਹ ਕਹਿੰਦੇ, ਮੇਰੇ ਤੇ ਮੇਰੇ ਮਾਲਿਕ ਦੀ ਰਹਿਮਤ ਦਾ ਹੱਥ ਹੈ, ਮੇਰਾ ਮਾਲਿਕ ਮੇਰੇ ਨਾਲ ਹੈ, ਤਾਂ ਮੈਂ ਜਿੱਥੇ ਮਰਜ਼ੀ ਜਾ ਕੇ ਖੜਾ ਹੋ ਜਾਵਾਂ, ਜਿੱਥੋਂ ਦੀ ਮਰਜ਼ੀ ਗੁਜ਼ਰ ਜਾਵਾਂ। ਜਿੱਦਾਂ ਇਹੀ ਦੱਸੀਦਾ ਹੈ ਕਿ I am son of the God, no evil can touch me, ਕਿ ਮੈਂ ਈਸ਼ਵਰ ਦਾ ਬੱਚਾ ਆ, ਕੋਈ ਬੁਰੀ ਚੀਜ਼ ਮੇਰੇ ਨੇੜੇ ਆ ਹੀ ਨਹੀਂ ਸਕਦੀ। ਇਹ ਵਿਸ਼ਵਾਸ ਹੋਣਾ ਚਾਹੀਦਾ। ਇੱਕ ਪਾਸੇ ਬੰਦਾ ਕਹਿੰਦਾ ਹੈ ਕਿ ਸਾਨੂੰ ਪੈਦਾ ਕਰਨ ਵਾਲਾ ਪ੍ਰਮਾਤਮਾ ਹੈ, ਉਹ ਪ੍ਰਭੂ ਹੈ, ਉਹ ਸਾਡਾ ਪਿਤਾ ਹੈ, ਤਾਂ ਜੇ ਉਹ ਸਾਡਾ ਪਿਤਾ ਹੈ ਤਾਂ ਫਿਰ ਉਹਦੇ ਬੱਚੇ ਹੋ ਕੇ ਕਿਉਂ ਛੋਟੀ ਛੋਟੀਆਂ ਚੀਜ਼ਾਂ ਤੋਂ ਡਰਦੇ ਆ? ਕਿਉਂ ਨਹੀਂ ਇਹ ਵਿਸ਼ਵਾਸ ਕਰਦੇ ਕਿ ਜੇ ਮੇਰਾ ਪਿਤਾ ਮੇਰਾ ਮਾਲਿਕ ਹੈ ਤਾਂ ਮੇਰਾ ਪਿਤਾ ਮੇਰਾ ਮਾਲਿਕ ਹਰ ਜਗ੍ਹਾ ਮੇਰੀ ਰੱਖਿਆ ਵੀ ਜ਼ਰੂਰ ਕਰੇਗਾ, ਹਰ ਜਗ੍ਹਾ ਮੇਰੀ ਸੰਭਾਲ ਵੀ। ਸੋ ਇਨਸਾਨ ਦੇ ਜੀਵਨ ਦੇ ਡਰ, ਵਹਿਮ, ਭਰਮ ਦੂਰ ਹੋ ਜਾਂਦੇ ਆ ਜਦੋਂ ਇਨਸਾਨ ਦੇ ਅੰਦਰ ਆਪਣੇ ਮਾਲਿਕ ਦਾ ਵਿਸ਼ਵਾਸ ਪੈਦਾ ਹੁੰਦਾ ਹੈ। ਇਸ ਲਈ ਪਹਿਲਾ ਵਿਸ਼ਵਾਸ, ਜਿੱਦਾਂ ਦੱਸਿਆ ਨਾ ਕਿ ਜੀਵਨ 'ਚ ਸਫਲਤਾ ਯਾਨੀ ਕਾਮਯਾਬੀ ਔਰ ਖੁਸ਼ੀ ਪਾਉਣ ਵਾਸਤੇ ਦੋ ਵਿਸ਼ਵਾਸ ਔਰ ਦੋ ਸ਼ਕਤੀਆਂ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਸੋ ਪਹਿਲਾ ਵਿਸ਼ਵਾਸ ਦੱਸਿਆ ਹੈ ਕਿ ਆਪਣੇ ਰੱਬ ਤੇ ਵਿਸ਼ਵਾਸ ਕਰਨਾ ਸਿੱਖੋ, ਕਿਉਂਕਿ ਜਦੋਂ ਰੱਬ ਤੇ ਵਿਸ਼ਵਾਸ ਹੋਵੇ ਤਾਂ ਇਦਾਂ ਦੇ ਜਿਹੜੇ ਝੂਠੇ ਭਰਮ ਹੈ ਨਾ, ਇਹ ਸਾਰੇ ਭਰਮ ਚੱਕੇ ਜਾਂਦੇ ਆ, ਸਾਰੇ ਭੁਲੇਖੇ ਦੂਰ ਹੋ ਜਾਂਦੇ। ਹਾਂ, ਜਿਹੜੀਆਂ ਚੀਜ਼ਾਂ ਤੋਂ ਅਸੀਂ ਸੰਭਲ ਕੇ ਰਹਿਣਾ ਹੈ, ਉੱਥੇ ਵੀ ਸੰਭਲ ਕੇ ਰਹਿਣਾ, ਡਰ ਡਰ ਕੇ ਨਹੀਂ, ਕਿਉਂਕਿ ਸੰਭਲਣਾ ਗੱਲ ਅਲੱਗ ਹੁੰਦੀ ਹੈ। ਜਿੱਦਾਂ ਕਹਿੰਦੇ ਹੁਸ਼ਿਆਰ ਰਹਿਣਾ ਹੈ ਪਰ ਡਰ ਕੇ ਨਹੀਂ ਰਹਿਣਾ ਉੱਥੇ, ਸਮਝਦੇ ਹੋ ਕਿ ਨਹੀਂ? ਹੁਸ਼ਿਆਰ ਰਹਿਣ ਦਾ ਮਤਲਬ ਕੀ ਹੈ? ਜੇ ਘਰ 'ਚ ਸੱਪ ਆ ਗਿਆ, ਹੁਸ਼ਿਆਰ ਰਹਿਣਾ ਹੈ ਕਿ ਇਹਨੂੰ ਪਕੜ ਕੇ ਬਾਹਰ ਕੱਢੀਏ ਲਾਠੀ ਮਾਰ ਕੇ। ਹੁਣ ਡਰੀ ਨਾ ਜਾਈਏ ਕਿ ਬੈਠ ਕੇ ਕੋਨੇ 'ਚ ਰੋਈ ਜਾਈਏ, ਹਾਏ ਸੱਪ ਆ ਗਿਆ, ਹਾਏ ਸੱਪ ਆ ਗਿਆ, ਸੱਪ ਘੁੰਮੀ ਜਾਵੇ ਤੁਹਾਡੇ ਘਰ 'ਚ ਤਾਂ ਤੁਸੀਂ ਬੈਠੇ ਰੋਈ ਜਾਵੋ। ਉਹਨੂੰ ਕਹਿੰਦੇ ਡਰ। ਸਮਝਦਾਰ ਬੰਦਾ ਕਹਿੰਦਾ ਇਹਨੂੰ ਬਾਹਰ ਕੱਢੀਏ, ਜਦੋਂ ਮਾਲਿਕ ਨਾਲ ਹੈ, ਉਹਦੇ ਵਿਸ਼ਵਾਸ ਦੀ ਤਾਂ ਦੱਸਿਆ, ਲਾਠੀ ਚੱਕੋ, ਕੱਢੋ ਬਾਹਰ, ਡਰ ਕਾਹਦਾ?